ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਨਵਾਂ ਦਿਨ, ਨਵੀਂ ਸ਼ੁਰੂਆਤ, ਨਵੀਂ ਜਗ੍ਹਾ। ਦਿਨ ਸ਼ਨੀਵਾਰ 16 ਅਗਸਤ 2025 ਤੇ ਆਪਾਂ ਰਾਤ ਰੁਕੇ ਸੀ ਚੰਡੀਗੜ੍ਹ ਸੁਹਾਣਾ ਸਾਹਿਬ ਗੁਰਦੁਆਰਾ, ਜਿਹਨੂੰ ਸ਼ਹੀਦਾਂ ਦਾ ਗੁਰਦੁਆਰਾ ਵੀ ਕਹਿ ਦਿੰਦੇ ਆ। ਤੇ ਰਾਤ ਗੁਰਵਿੰਦਰ ਨੇ ਕੱਪੜੇ ਧੋਤੇ ਸੀ ਤੇ ਉਹ ਬਹੁਤ ਜ਼ਿਆਦਾ ਗਿੱਲੇ ਸੀਗੇ, ਤੇ ਤਾਂ ਕਰਕੇ ਆਪਾਂ ਨੂੰ 10:30 ਹੋ ਚੁੱਕੇ ਆ ਇੱਥੇ। ਸਮਾਨ ਵਗੈਰਾ ਪੈਕ ਕੀਤਾ ਪਿਆ ਆਪਣਾ, ਹੁਣ ਲੰਗਰ ਪ੍ਰਸ਼ਾਦਾ ਛਕ ਕੇ, ਮੱਥਾ ਮੁੱਥਾ ਟੇਕ ਕੇ ਆਪਾਂ ਇੱਥੋਂ ਨਿਕਲਾਂਗੇ। ਠੀਕ ਹੈ, ਚੱਲ ਆ ਜਾਓ ਚੱਲੀਏ। ਸੋ ਤੁਸੀਂ ਵੀ ਚੱਲੋ ਥੱਲੇ ਨਾਲ ਆਪਣੇ। ਬਾਬਾ ਹਨੂਮਾਨ ਸਿੰਘ ਜੋ ਕਿ ਸਿੱਖਾਂ ਦੇ ਬੁੱਢਾ ਦਲ ਦੇ ਸੌਰੀ ਸੱਤਵੇਂ ਜਥੇਦਾਰ ਸੀ, ਜੋ ਕਿ ਮੁੱਦਕੀ ਦੀ ਲੜਾਈ ਵਿੱਚ ਅੰਗਰੇਜ਼ਾਂ ਨਾਲ ਲੜਦੇ ਹੋਏ ਸ਼ਹੀਦ ਹੋ ਗਏ ਸੀ। ਇਹ ਆਪਾਂ ਨੂੰ ਗੁਰੂ ਘਰ ਉਹਨਾਂ ਸ਼ਹੀਦਾਂ ਦੀ ਯਾਦ ਦਿਵਾਉਂਦਾ। ਸਮਾਨ ਵਗੈਰਾ ਚੱਕ ਕੇ ਆਪਾਂ ਗਏ ਰੈਡੀ ਤੇ ਚੱਲਦੇ ਆ। ਸਾਈਕਲਾਂ ਤੋਂ ਲੈ ਗਿਆ ਚਾਬੀ ਖੁੱਲੀ ਜਾਂਦਾ ਨਾ ਲੋਕ ਆਪਣੇ ਸਾਈਕਲ ਦਾ। ਓ ਹੋ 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 ਹੋ, ਇਹ ਥੋੜੀ ਨਿਕਲਣਾ ਪੈਣਾ ਭਾਈ। ਉਹ ਤਾਂ ਕਹਿੰਦੇ ਕੱਪੜਾ ਕਹਿੰਦੇ ਟਾਕੀ ਮਾਰਦਾ ਪਿਆ ਕਹਿੰਦੇ ਗੱਡੀ ਦੇ ਮੁੰਡਾ ਹੈ, ਕਹਿੰਦਾ ਚਲੋ ਚੱਲੀਏ ਬਈ। ਨਿਕਲ ਗਏ ਆ ਬਾਈ ਆਪਾਂ ਗੁਰਦੁਆਰੇ ਸਾਹਿਬ ਤੋਂ ਹੈ ਤੇ ਚੱਲਿਆ ਡਿਕੈਥਲੋਨ। ਹੁਣ ਗੁਰਵਿੰਦਰ ਨੇ ਲੈਣੇ ਆ ਸਾਈਡ ਬੈਗਸ, ਉਹਦੇ ਸਾਈਕਲ ਵਾਸਤੇ। ਆਪਾਂ ਨੂੰ ਹਜੇ ਉਹਨਾਂ ਦੀ ਲੋੜ ਨਹੀਂ। ਆਪਾਂ ਇਸ ਟ੍ਰਿਪ ਤੋਂ ਬਾਅਦ ਜੋ ਰਾਜਸਥਾਨ ਦੀ ਟ੍ਰਿਪ ਕਰਨੀ ਆ ਠੰਡ ਦੇ ਵਿੱਚ, ਉਦੋਂ ਆਪਾਂ ਲਵਾਂਗੇ ਉਹ ਵਾਲੇ ਬੈਗ। ਮਤਲਬ ਟਾਈਮ ਬਜਟ ਆਪਣਾ ਲੋਟ ਆ ਜਾਊਗਾ ਬਜਟ। ਅੱਜ ਆਪਾਂ ਦੇਖ ਰਹੇ ਹਾਂ ਮਾਈਕ ਵਗੈਰਾ ਜੇ ਆਪਾਂ ਨੂੰ ਮਿਲਦਾ ਇੱਥੇ। ਹਾਂ ਬਈ, ਮੱਛੀ ਮੁੱਛੀ ਫੜਨ ਵਾਲਾ ਸਮਾਨ ਸਾਰਾ ਇੱਥੇ ਰੱਖਿਆ ਹੋਇਆ ਵਾ ਹਨਾ। ਇਹ ਆਪਣੇ ਕੰਮ ਵਾਲਾ ਸੈਕਸ਼ਨ ਨਹੀਂ ਹੈਗਾ, ਪਰ ਆਪਾਂ ਫੇਰ ਵੀ ਇਹੋ ਜਿਹੀਆਂ ਥਾਵਾਂ 'ਤੇ ਐਂਟਰੀ ਮਾਰ ਦਿੰਦੇ ਆ। ਹਾਂ ਦੇਖੋ, ਫਿਸ਼ਿੰਗ ਰੋਡ ਆ ਗਈ। ਇਹ ਜਿੰਮ ਵਾਲਾ ਏਰੀਆ ਆ ਗਿਆ, ਜਿੱਥੋਂ ਜਿੰਮ ਵਾਸਤੇ ਟੀ-ਸ਼ਰਟ ਵਗੈਰਾ ਆਪਾਂ ਬਾਏ ਕਰ ਸਕਦੇ ਆ। ਬਾਕੀ ਵਧੀਆ, ਆਪਾਂ ਤਾਂ ਹੁਣ ਸਾਰਾ ਕੁਝ ਸਾਡੀ ਰੱਖਿਆ ਊਂ ਪਿੰਡ ਪੁੰਡ ਜਾਇਆ ਕਰਾਂਗੇ, ਉਦੋਂ 2-4 ਦਿਨ ਰਹਿ ਕੇ ਇੱਥੇ ਲਾ ਲੂਏ ਕਰਨੀ ਹੈ ਨਾ।
ਇਹ ਜਦੋਂ ਟਰੈਕਿੰਗ ਵਗੈਰਾ ਜਾਂ ਮਾਊਂਟੇਨ ਕਲਾਈਮਬਿੰਗ ਕਰਦੇ ਬੰਦੇ, ਉਹ ਵਾਲਾ ਸੈਕਸ਼ਨ ਹੈ। ਦੇਖੋ ਪ੍ਰਾਈਸ ਲੋ, ਬਸ ਨਾਰਮਲ ਆ ਬਈ ਰੇਟ ਆ ਇੱਥੇ, ਬਸ 7-8 ਹਜ਼ਾਰ ਇੰਨੇ ਕੁ ਦੀ ਆ, ਕੋਈ ਦਿੱਕਤ ਨਹੀਂ। ਉਹ ਬਹੁਤ ਕੰਮ ਦੀਆਂ ਚੀਜ਼ਾਂ ਇੱਥੇ ਜੀ ਆਪਣੇ ਕੋਲੇ ਪੈਸਾ ਹੋਵੇ, ਪਰ ਕੋਈ ਦਿੱਕਤ ਨਹੀਂ ਕਦੇ, ਇਹ ਵੀ ਆਪਾਂ ਬਾਏ ਕਰਾਂਗੇ। ਆ ਬੈਗ 'ਚ ਵੀ ਅੱਡੋ ਅੱਡ ਸੈਕਸ਼ਨ ਨੇ, ਥੱਲੇ ਕੱਪੜਿਆਂ 'ਚ ਮੋਬਾਈਲ ਵਗੈਰਾ ਪਾ ਲਓ ਜਾਂ ਉੱਧਰ ਹੋਰ ਕੁਛ। ਵਧੀਆ ਬਾਈ, ਸੋਹਣੇ ਆ, ਹਰੇਕ ਚੀਜ਼ ਸੋਹਣੀ, ਬਹੁਤ ਸੋਹਣੀ ਪਈ ਆ। ਹੋ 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 ਹੋ। ਆਹ ਸਲੀਪਿੰਗ ਬੈਗ ਪਏ ਆ ਜਿਹੜੀ ਆਪਾਂ ਨੂੰ ਜਦੋਂ ਆਪਾਂ ਲੇਹ ਲਦਾਖ ਦਾ ਟੂਰ ਕੱਢਾਂਗੇ ਉਦੋਂ ਆਪਣੇ ਕੋਲੇ ਪੈਸਾ ਟਕਾ ਥੋੜ੍ਹਾ ਬਹੁਤ ਅਰੇਂਜਮੈਂਟ ਹੋ ਜਾਣੀ ਆ, ਉਦੋਂ ਲਵਾਂਗੇ ਨਾ। ਆਹ -5 ਡਿਗਰੀ ਤਾਈਂ ਆ ਇਹ। ਬਾਕੀ ਇੱਧਰ ਮੈਗਨੀਫਾਈ ਗਲਾਸ ਪਤਾ ਨਹੀਂ ਕੀ ਚੀਜ਼ ਵਾਸਤੇ ਆਪਾਂ ਨੂੰ ਨਹੀਂ ਪਤਾ ਹਜੇ। ਇਹ ਰੱਸੀ ਆ ਨਾ, ਇਹਨੂੰ ਪੈਰਾਕੋਰਡ ਬੋਲਦੇ ਆ। ਇੰਨਾ ਕੁ ਇਹ ਪੈਰਾਸ਼ੂਟ ਵਾਲੀ ਵੱਜਦੀ ਆ ਬਈ ਮੈਂ ਵੀ। ਤੇ ਇਹ ਕੰਪੈਸਿਟੀ ਬਹੁਤ ਜ਼ਿਆਦਾ ਇਹਦੀ ਵੀ ਪਿੱਕ ਕਰਨ ਦੀ ਹੁੰਦੀ ਆ, ਵੀ ਟੁੱਟਦੀ ਟੱਟਦੀ ਹੈ ਨਹੀਂ। ਇਹ ਮਾਊਂਟੇਨਰ ਵਰਤਦੇ ਆ ਜਿਹੜੇ ਵੀ ਜ਼ਿਆਦਾ ਪਹਾੜਾਂ 'ਤੇ ਜ਼ਿਆਦਾ ਚੜ੍ਹਦੇ ਨੇ ਬੰਦੇ, ਉਹ ਜ਼ਿਆਦਾ ਵਰਤਦੇ ਆ ਚੀਜ਼ਾਂ ਹਨਾ। ਬਾਕੀ ਇੱਧਰ ਬੂਟ ਪਿਆ ਕੇਚੂਆ ਦੇ, ਤੇ ਕੋਈ 9000, ਕੋਈ ਇੱਧਰ 17,000, ਕੋਈ ਕਿੰਨੇ ਦਾ ਚੱਲੀ ਜਾਂਦਾ। ਸੈਕਸ਼ਨ ਦੇ ਵਿੱਚ ਆਏ ਸੀ ਆਪਾਂ ਤੇ ਆਹ ਥੱਲੇ 200 ਦਾ ਬੈੱਡ ਪਿਆ ਹਨਾ। ਇਹ ਸ਼ਾਇਦ ਆਪੇ ਬੋਲ ਬੂਲ ਮਾਰਦਾ ਹੋਣਾ,
ਆ 29,900 ਰੁਪਏ ਦਾ ਬੈਟ ਆ ਬਈ
ਇਹਦਾ ਆਪਾਂ ਨੂੰ ਕੋਈ ਫੋਰਸ ਫਾਰ ਲਾਉਣ ਦੀ ਲੋੜ ਨਹੀਂ ਪੈਂਦੀ ਹੋਣੀ ਬਈ। ਸਕੇਟ ਬੋਰਡ ਬਈ ਇਹ ਵੀ ਸੋਹਣੀ ਚੀਜ਼ ਆ, ਪਰ ਇਹ ਆਪਣੇ ਹਿਸਾਬੋਂ ਬਾਹਰ, ਆਪਣੇ ਤੋਂ ਤਾਂ ਸ਼ਾਇਦ ਇਹਦੇ ਚੱਜ ਨਾਲ ਖੜੀ ਦਾ ਵੀ ਨੀਗਾ ਹਨਾ, ਨਹੀਂ ਖੜੀ ਦਾ। ਤੂੰ ਟਰਾਈ ਕਰ ਚੱਲ, ਆਪਣੇ ਵੱਸ ਦੀ ਗੱਲ ਹੈ ਨਹੀਂ। ਤੇ ਉਹ ਸਕੇਟਿੰਗ ਸ਼ੂਜ਼ ਆ, ਤੇ ਆਹ ਚੀਜ਼ ਆਪਣੇ ਗੋਡੇ ਗੱਪੇ ਨਾਲ ਛਿੱਲੇ ਜਾਣ ਤੇ ਉਹਦੇ ਖਾਤਰ ਹੁੰਦੀ ਆ, ਆਪਾਂ ਨੂੰ ਇਹਦੀ ਲੋੜ ਨਹੀਂ।
ਆਪਣੀ।
ਇਹ ਤੇ ਆ ਸਕੂਟਰ ਆ, ਇਹ ਇਹਨੇ ਲਾ ਲਿਆ, ਇਹ ਛੇੜਖਾਨੀ ਇਹਨੇ ਕਰਨੀ ਉਹ ਕਰਨੀ ਆ।
ਇਹ ਵੀ ਬੱਸੋਂ ਬਾਹਰ ਆ।
ਨਹੀਂ ਨਹੀਂ, ਇਹ ਤਾਂ ਚਲਾ ਲਾਂਗੇ ਆਪਾਂ।
ਨਾਲ ਚੱਲ ਗਏ ਓਏ।
ਯਾਰ 2500 ਦੀ ਜੇਬ ਹੌਲੀ ਕਰਕੇ ਮੁੰਡਾ ਚੱਲਿਆ ਥੱਲੇ, ਕਿਉਂਕਿ ਸਾਈਕਲਾਂ ਦੇ ਕੱਸ ਲੈਣੇ ਬੈਗ ਤੇ ਸਾਈਕਲ ਆਪਣੇ ਖੜਿਆ ਥੱਲੇ। ਤੇ ਉਦੋਂ ਬਾਅਦ ਆਪਾਂ ਨਿਕਲਣਾ ਕੁਰੂਕਸ਼ੇਤਰ ਵੱਲ ਨੂੰ, ਤੇ ਸ਼ਾਇਦ ਅੱਜ ਉੱਥੇ ਆਪਾਂ ਰੁਕਾਂਗੇ, ਰੁਕਣਾ ਨਹੀਂ, ਰੁਕਾਂਗੇ। ਬਾਕੀ ਅੰਕਲ ਪੂਰੀ ਆਪਣੀ ਸਾਈਕਲਾਂ ਦੀ ਰੱਖਿਆ ਤੇ ਖੜਾ ਸੀ।
ਅੱਛਾ, ਕਹਿੰਦਾ ਜੁਗ ਚਾਸਤੀ ਹੈ।
ਓਕੇ
ਹਾਂ ਬਈ, ਕੀ ਹੋ ਗਿਆ? ਪੈਂਚਰ ਹੋ ਗਿਆ?
ਯੈਸ ਬਈ, ਪਹਿਲੀ ਸਫ਼ਰ ਚ ਪਹਿਲੀ ਵਾਰੀ ਹੋਇਆ ਵਾ ਪੈਂਚਰ ਇਹ।
ਪਹਿਲਾ ਪੈਂਚਰ ਲਾਉਣ ਲੱਗਾ ਮੁੰਡਾ। ਸਮਾਨ ਸਾਡੇ ਕੋਲ ਸਾਰਾ ਹੈਗਾ ਵਾ, ਧੋਖਾ ਦੇ ਗਿਆ ਅੱਜ ਯਾਰ ਇਹ।
ਇੱਕ ਤਾਂ ਆਸੇ ਪਾਸੇ ਵਾਲਾ ਭੱਜਣਾ ਪੈਂਦਾ
ਟਾਈਮ ਲੈਪਸ ਲਾ ਦਿਆਂ।
ਨਾ, ਫਿਰ ਤਾਂ ਇੱਕ ਪਾਸੇ ਧਰਨਾ ਪੈਣਾ ਲਾ ਕੇ ਉਹਦੇ ਤੇ। ਤੇ ਬਾਲ ਲੀਕ ਆ ਯਾਰ,
नहीं है भाई लीक,
ਇੱਥੇ ਜਾਣਾ ਕਿਤੇ
इसकी वॉल बॉडी लीक है। ये चीज
ਇੱਥੋਂ।
ਦੁਬਾਰਾ ਡਬਾਈਏ ਨੂੰ,
ਆ ਰਿਹਾ ਆ ਸੀਗਾ ਬਾਈ, ਆ
इधर इधर इधर
ਦੁਬਾਰਾ
ਰਿਹਾ।
पानी डाल, वैसे डाल के देखना।
ਨਹੀਂ ਨਹੀਂ ਨਹੀਂ,
ਆ ਲੱਭ ਗਿਆ
ਪੈਂਚਰ ਮਿਲ ਚੁੱਕਿਆ ਬਾਬੇ ਆਪਾਂ ਨੂੰ ਸਾਰਿਆਂ ਨੂੰ।
ये हाँ,
ਪੈਂਚਰ, ਲੱਭ ਗਿਆ ਬਈ। ਬਾਲਟੀ ਲੈ ਕੇ ਤੇ ਮੰਦਿਰ ਦੇ ਵਿੱਚੋਂ ਲਿਆਂਦਾ ਪਾਣੀ ਭਰ ਕੇ ਆਪਾਂ।
ये रहा, ये रहा।
ਪੈਂਚਰ ਮਿਲ ਗਿਆ ਆਪਾਂ ਨੂੰ।
ਇੱਕ ਹੋਰ ਦੇਖ ਲਈਏ,
ਕੰਡਾ ਕੁੰਡਾ ਲੱਗ ਗਿਆ ਲੱਗਦਾ ਯਾਰ ਨਾ।
ਦੇਖਦੇ ਆ ਟਾਇਰ ਵੀ। ਹਾਂ ਬਾਈ, ਧੰਨਵਾਦ ਬਾਈ।
ਠੀਕ ਆ ਬਈ, ਧੰਨਵਾਦ।
ਓਕੇ। ਪੈਂਚਰ ਦਾ ਹਿਸਾਬ
ਪੈਂਚਰ ਲੱਭ ਗਿਆ ਬਈ ਆਪਾਂ ਨੂੰ, ਲਾਦਾ ਸਲੋਸ਼ਨ ਹੁਣ। ਲਾ ਦੇਗਾ ਪੱਕਾ ਪੈਂਚਰ?
ਲਾ ਤਾ ਬਾਈ।
ਹੁਣ ਤਾਂ ਨਹੀਂ ਹਿਲਦਾ? ਬਸ ਠੀਕ ਆ। ਪਹੁੰਚਣਾ 60 ਕਿਲੋਮੀਟਰ, ਦੇਖੀ ਕਿਤੇ।
ਆ ਲੱਗੀ ਕਿੱਥੇ ਰੱਖੀ
ਸਾਊਂਡ ਫੇਰ ਲਾ ਦੇਗਾ।
ਇਹ ਤਾਂ ਯਾਰ ਭੈ ਉਹ ਰੇਕ ਮਾਰ ਬਿਨਾਂ ਸਾਊਂਡ ਨਹੀਂ ਆਉਂਦਾ ਗਾ।
ਪੱਟਿਆ ਗਿਆ ਇਹ?
ਉਹ ਰੇਕ ਮਾਰ ਚਾਹੀਦਾ ਹੈ ਨਹੀਂ ਉਰੇ।
ਹੁਣੇ ਦਿੱਤਾ ਹੀ ਨਹੀਂ ਬਾਈ ਨੇ। ਕਰਦ ਮਾਰ ਲਈਏ, ਕਰਦ ਮਾਰ ਲਗੇ।
ਟਿਊਬ ਹੀ ਲਿਆ ਜਾ, ਇੱਥੇ ਬੈਠ, ਮੈਂ ਆ ਗਿਆ ਤੇਰੇ ਕੋਲ।
ਮੈਂ ਬਹਿਣਾ ਪੈਣਾ ਮੈਨੂੰ ਤਾਂ ਇੱਥੇ।
ਯਾਰ ਨੇ ਪੈਂਚਰ ਕੀਤਾ ਆਪਣਾ ਸਾਈਕਲ, ਚੱਲ ਪਹਿਲੀ ਵਾਰੀ ਹੋਇਆ। ਟਾਇਰ ਟਿਊਬ ਜਮਾ ਓਕੇ ਸੀਗਾ, ਇੱਕ ਵੀ ਪੈਂਚਰ ਨਹੀਂ ਸੀ। ਤੇ ਚਲੋ ਪੈਂਚਰ ਦਾ ਲੱਗ ਗਿਆ। ਫਿਰ ਘੁੰਮ ਕੇ ਆਇਓ। ਕਰੀਬ 3:30 ਵਜੇ ਦੇ ਕਰੀਬ ਕਵਾਂ ਇੱਕ ਯਾਰ ਭੁੱਲ ਜਾਂਦਾ, ਕਰੀਬ 3:30 ਵਜੇ ਦੇ ਸਮਾਂ ਹੋ ਚੁੱਕਿਆ ਤੇ ਆਪਣਾ ਸਾਈਕਲ ਹੋ ਗਿਆ ਸੀ ਪੈਂਚਰ। ਪਹਿਲਾਂ ਉੱਥੇ ਗੁਰੂ ਘਰ ਵੀ ਹੋ ਗਿਆ ਸੀਗਾ ਉੱਥੇ, ਪਰ ਹਵਾ ਜੀ ਭਰ ਕੇ ਤੁਰਦਾ ਸੀ ਵੀ ਕਿਸੇ ਨੇ ਕਈ ਵਾਰੀ ਚਲਾਕੀ ਨਾਲ ਕੱਢ ਦਿੱਤੀ ਹੋਵੇ, ਪਰ ਉਵੇਂ ਦਾ ਕੋਈ ਸੀਨ ਨਹੀਂ ਸੀ। ਜਦੋਂ ਇੱਥੇ ਆ ਕੇ ਖੋਲ੍ਹਿਆ, ਪਹਿਲਾਂ ਡਿਕੈਥਲੋਨ ਵੀ ਪਾਰਕਿੰਗ ਦੇ ਵਿੱਚ ਹਵਾ ਘੱਟ ਗਈ ਸੀਗੀ ਬਾਈ। ਤੇ ਹੁਣ ਚੱਲ ਲਾ ਲਿਆ ਪੈਂਚਰ, ਆਪਾਂ ਤਿਆਰ ਸੀਗੇ ਚੱਲਣ ਨੂੰ। ਤੇ ਉਹ ਅੰਕਲ ਬੈਠੇ ਨੇ, ਉਹ ਕਹਿੰਦੇ ਬਈ ਆਏ ਨਹੀਂ ਜਾਣਦੇ, ਆਪਾਂ ਕੋ ਖਵਾ ਕੇ ਤੁਰਨਾ ਹਨਾ। ਤੇ ਆ ਬਾਈ ਮਿਲੇ ਸੀ ਆਪਾਂ ਨੂੰ। ਹੋਰ ਬਾਈ ਕੀ ਨਾਮ ਆ ਤੁਹਾਡਾ?
ਬਹੁਤ ਵਧੀਆ, ਜੈਮਲ ਸਿੰਘ ਭਰਾ ਮੇਰਾ ਨਾਂ ਹੈਗਾ।
ਠੀਕ ਆ ਬਾਈ, ਕੀ ਕੰਮ ਕੀ ਕਰਦੇ ਹੋ ਬਾਈ ਆਪਾਂ?
ਤੇ ਕੰਮ ਭਾਜੀ ਆਪਣਾ ਮਕੈਨੀਕਲ ਹੈ, ਮਸ਼ੀਨਾਂ ਬਣਾਉਂਦੇ ਆਪਾਂ ਬਾਹਰ ਦੀਆਂ ਜ਼ਿਆਦਾਤਰ, ਇੱਥੇ ਮੋਹਾਲੀ ਹੈ।
ਠੀਕ ਹੈ ਜੀ, ਠੀਕ ਆ, ਓਕੇ। ਤੇ ਇਸ ਟਾਈਮ ਆਪਾਂ ਜੀਰਕਪੁਰ ਆ।
ਹੁਣੇ ਨਿਕਲੇ ਸੀਗੇ ਘੁੰਮਦੇ ਫਿਰਦੇ।
ਤੇ ਬਾਈ ਕਹਿੰਦਾ ਮੈਨੂੰ ਵੀ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਆ। ਚੱਲ ਬਈ ਨਾਲ ਹੀ ਚੱਲ ਸਾਡੇ ਫਿਰ, ਹੋਰ ਤਾਂ ਅੱਗੇ ਹੱਲ ਨਹੀਂ।
ਨਹੀਂ ਵੀਰੇ, ਕਿਆ ਕਰੀਏ, ਹੁਣ ਸਮੇਂ ਬਦਲ ਗਿਆ, ਹੁਣ ਕਬੀਲਦਾਰੀਆਂ ਬਹੁਤ ਪੈ ਗਈਆਂ ਨੇ।
ਇਹ ਵੀ ਸਹੀ ਗੱਲ ਹੈ ਜੀ।
ਹੁਣ ਤਾਂ ਪਿੱਛੋਂ ਫਿਰ ਛੁੱਟੀਆਂ ਵੀ ਨਹੀਂ ਮਿਲਦੀਆਂ ਨੇ। ਸ਼ੁਰੂ ਸ਼ੁਰੂ 'ਚ ਬਹੁਤ ਘੁੰਮੇ ਆਪਾਂ ਇੱਧਰ ਹਿਮਾਚਲ ਸੇ ਸਾਈਕਲ ਯਾਤਰਾ 'ਤੇ, ਤੋ ਅੱਛਾ ਲੱਗਿਆ ਦੇਖਿਆ ਸਾਨੂੰ, ਬਹੁਤ ਹੀ ਅੱਛਾ ਲੱਗਿਆ।
ਬਾਕੀ ਅੱਜ ਦੇ ਟਾਈਮ ਬਈ ਇਹ ਚੀਜ਼ ਬਹੁਤ ਘੱਟ ਗਈ ਹੈ ਨਾ।
ਬਿਲਕੁਲ ਜੀ ਬਿਲਕੁਲ।
ਹਾਂ, ਕਿਉਂਕਿ ਜਵਾਕ ਨਸ਼ਿਆਂ ਨੁਸ਼ਿਆਂ ਵੱਲ ਜ਼ਿਆਦਾ ਪੈ ਗਏ ਨੇ।
ਹਾਂਜੀ ਹਾਂਜੀ, ਬਿਲਕੁਲ, ਚੀਜ਼ ਬਹੁਤ ਅੱਛਾ ਹੈ।
ਹਾਂ, ਤੇ ਬਾਕੀ ਕੀ ਕਿਹਾ, ਚਾਊਮੀਨ ਕਿਹਾ ਕਿ ਸਪਰਿੰਗ ਰੋਲ?
ਸਪਰਿੰਗ ਰੋਲ ਬਾਈ ਉਹਨਾਂ ਵੱਲੋਂ ਬਹੁਤ ਸਾਰਾ ਮਾਨ ਤਾਨ।
ਹਾਂ, ਬਾਈ ਉਹਨਾਂ ਨੇ ਇੰਨੀ ਸੇਵਾ ਕੀਤੀ ਆਪਾਂ ਨੂੰ, ਵਧੀਆ ਲੱਗਿਆ ਮਿਲ ਕੇ ਬਾਈ ਨਾਲ। ਆਈ ਆਪਾਂ ਅੱਗੇ ਵੀ ਹੋਰ ਬਾਈਆਂ ਨਾਲ ਬਹੁਤ ਜ਼ਿਆਦਾ ਗੱਲਾਂ ਬਾਤਾਂ ਕਰਾਂਗੇ ਰਾਹ ਤੇ ਜਾਂਦੇ ਹੋਏ।
ਇਹ Chal Jindeye ਨੇ ਵੇਲੇ ਵੀਰੇ।
ਚਲੋ ਆ ਜਾਂਦੇ ਬਣ ਕੇ ਫਿਰ ਤੁਹਾਨੂੰ ਉਹ ਵੀ ਦਿਖਾਉਣੇ ਆ।
ਉਹ ਤਾਂ ਹੈ। ਪਰ ਉਸ ਟਾਈਮ 4000 ਵੀ ਆਸਾਨ ਨਹੀਂ ਸੀ। ਟਾਇਰ ਤਾਂ ਘਸ ਲੂੰਗਾ ਨਾ ਇਹਦੇ, ਟਾਇਰ ਤਾਂ ਘਸ ਜੂਗਾ ਨਾ ਸਾਰੇ।
ਉਹ ਘਾ ਜਾਣਗੇ ਮੈਂ।
ਇੰਨੇ ਨਹੀਂ ਕਰਦੇ ਬਈ ਟਾਇਰ ਇਹਨਾਂ ਦੇ।
ਅਜੇ ਤੁਸੀਂ ਨਾ ਥੋੜੇ ਮੋਟੇ ਟਾਇਰ ਵਾਲੇ ਲਿੱਤੇ ਹੈ।
ਸਪਰਿੰਗ ਰੋਲ ਖਵਾਏ ਅੰਕਲ ਜੀ ਹੋਰਾਂ ਨੇ ਤੇ ਇਹ ਬੈਠੇ ਨੇ। ਚਲੋ ਠੀਕ ਆ ਅੰਕਲ ਜੀ, ਚੱਲੇ ਆ ਅਸੀਂ। ਓਕੇ। ਕੋਲੋਂ ਨਿਕਲ ਕੇ ਆਪਾਂ ਆ ਗਏ ਹਰਸ਼ ਦੇ, ਹਰਸ਼ ਜਿਹੜਾ ਛੋਲੇ ਕੁਲਚਿਆਂ ਵਾਲਾ, ਆਪਾਂ ਨੂੰ ਇਹ ਵਧੀਆ ਲੱਗਦੇ ਆ। ਤੇ ਬਾਕੀ ਸਹੀ ਆ, ਉਹਨਾਂ ਅੰਕਲ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਸਪਰਿੰਗ ਰੋਲ ਖਵਾਏ। ਤੇ ਹੌਲੀ ਹੌਲੀ ਆਪਾਂ ਤਾਂ ਬਈ ਹਜੇ ਫਿਲਹਾਲ ਛੋਟੇ ਲੈਵਲ ਤੇ ਆ, ਜੇ ਕਿਸੇ ਦਿਨ ਆਪਾਂ ਵਧੀਆ ਲੈਵਲ ਤੇ ਆ ਗਏ ਆਪਣਾ ਲੋਕਾਂ ਦਾ ਬਹੁਤ ਪਿਆਰ ਮਿਲਣਾ। ਹੁਣ ਵੀ ਬਹੁਤ ਜ਼ਿਆਦਾ ਮਿਲ ਰਿਹਾ ਜਿੰਨਾ ਅਸੀਂ ਸੋਚਿਆ ਨਹੀਂ ਸੀ ਕਦੇ, ਕਿ ਨਹੀਂ ਗੁਰਵਿੰਦਰ?
ਬਿਲਕੁਲ, ਬਹੁਤ ਪਿਆਰ ਮਿਲਦਾ ਬਈ, ਬਹੁਤ ਮਨ ਖੁਸ਼ ਹੋਇਆ ਪੂਰਾ।
ਹਾਂ ਬਾਈ, ਤੇ ਚਲੋ ਆ ਜਾਣ ਦੋ ਬਣ ਕੇ, ਤੁਹਾਨੂੰ ਇਹ ਵੀ ਦਿਖਾਉਣੇ ਆ। ਓਕੇ। ਦੇਖ ਕੇ ਤਾਂ ਸੋਹਣੇ ਜਿਹੇ ਲੱਗਦੇ ਆ, ਮਨ ਚ ਤਾਂ ਮੈਂ ਖਾਈ ਜਾਂਦਾ, ਇੱਥੇ ਵੈਸੇ ਮੂਹਰੇ ਪਏ ਆ ਮੇਰੇ। ਬਾਕੀ ਚੱਲ ਹੁਣ ਰੀਅਲਟੀ ਚ ਖਾਂਦੇ ਆ ਆਪਾਂ, ਦੇਖਦੇ ਆ ਸਵਾਦ।
ਵਧੀਆ ਵਧੀਆ ਕਰਿਆ, ਵਧੀਆ ਕਰਿਆ, ਵਧੀਆ ਕਰਿਆ।
ਸਵਾਦ ਬਣਿਆ ਬਾਈ। ਤੇ ਬਾਕੀ ਰਾਜਮਾਂਹ ਚਾਵਲ ਵੀ ਆ ਗਏ ਆ, ਦੇਖੋ ਤੁਸੀਂ। ਅੱਗੇ ਹੁਣ ਚਾਹ ਪਾਣੀ ਦਾ ਸਿਸਟਮ ਆਪਾਂ ਖੁਦ ਆਪ ਕਰਨਾ, ਤੇ ਇਹਦੇ ਲਈ ਆਪਾਂ ਡੀ ਮਾਰਟ ਤੋਂ ਡੱਬੇ ਲੈ ਲਿਆ। ਆਪਣੇ ਕੁੱਲ 90 ਰੁਪਏ ਲੱਗਿਆ, ਮਤਲਬ 99, ਤੇ ਚਾਹ ਪੱਤੀ ਆਪਾਂ ਨੂੰ ਫ੍ਰੀ ਮਿਲੀ ਆ। ਇਹ ਆਪਾਂ ਨੂੰ ਬਹੁਤ ਸੁੱਖ ਦੀ ਗੱਲ ਹੋ ਗਈ, ਠੀਕ ਆ। ਤੇ ਬਾਕੀ ਚੱਲਦੇ ਆ ਡੀ ਮਾਰਟ ਤੋਂ ਲੈਨੇ ਆ ਛੁੱਟੀ, ਠੀਕ ਆ। ਆ ਜਾ ਮੈਂ ਚਾਹ ਧਰ ਲਾਂਗੇ, ਹੈਂ। ਚਾਹ ਧਰ ਲਈ ਆ। ਹਾਂ ਦੇਖੇ ਉੱਥੇ ਛੋਟੇ ਛੋਟੇ ਕੱਪ ਆ। ਬਾਕੀ ਬਾਈ 15 ਦਾ ਕੱਪ ਸੀਗਾ, 15 ਰੁਪਏ ਆਪਣੇ ਊਂ ਨਹੀਂ ਲੱਗੇ, 30 ਦੀ ਖੰਡ ਆ ਤੇ 33 ਰੁਪਏ ਆਪਣੇ ਦੁੱਧ ਤੇ ਲੱਗਿਆ ਥੋੜੇ ਬਹੁਤ। ਤੇ ਇੰਨੇ ਕੁ ਲਾ ਕੇ ਤੇ ਆਪਣਾ ਰੱਜਵੀਂ ਚਾਹ ਬਣਨ ਲੱਗੀ ਆ, ਇਹ ਪੀਵਾਂਗੇ, ਫੇਰ ਆਪਾਂ ਅੱਗੇ ਅੰਬਾਲੇ ਜਾ ਕੇ ਰੁਕਾਂਗੇ। ਓਕੇ ਬਾਈ,
ਦੇਖਾ ਬਹੁਤ ਇਹਨਾਂ ਦਾ।
ਥੋੜਾ ਜਿਹਾ ਹੋਰ ਪਾ ਦੇ। ਚੱਕੋ ਬਾਈ ਆਪਣੀ ਚਾਹ ਹੁਣ ਉਬਾਲਾ ਆ ਜਾਊਗਾ ਤੇ ਰੈਡੀ ਆ। ਹੋਰ ਫਿਰ ਗੁਰਵਿੰਦਰ ਕੀ ਹਾਲ ਨੇ ਬਾਈ?
ਵਧੀਆ ਬਾਈ ਵਧੀਆ, ਜਮਾ ਸਿਰਾ ਕੰਮ ਆ।
ਆਹ ਚੀਜ਼ ਲੋਟ ਹੈ ਕਿ ਨਹੀਂ ਹੈਗੀ ਲੋਟ? ਹਾਂ, ਆਹ ਆਈਟਮ ਆ ਬਾਈ ਚਾਹ ਬਣਾਉਣ ਵਾਲੀ, ਹੁਣ ਦੇਖ ਲਓ ਤੁਸੀਂ, ਛੋਟਾ ਜਿਹਾ ਚੁੱਲ੍ਹਾ ਤੇ ਬੁਟੇਨ ਗੈਸ ਵਾਲਾ ਸਿਲੰਡਰ ਆ, ਜਿਹੜੇ ਏਸੀ ਵਾਲੇ ਵਰਤਦੇ ਹੁੰਦੇ ਆ ਬਾਈ ਟਾਂਕੇ, ਉਹਨੂੰ
ਦੇਖਦੇ ਆ ਉਹ ਕਾਲੇ ਮੁੰਡੇ ਨੇ ਲੋਕੇਸ਼ਨ ਭੇਜੀ ਆ, ਮੈਂ ਫੋਨ ਲਾ ਕੇ ਦੇਖਦਾ ਕਿੱਧਰ ਜਾਂਦਾ ਹੋਰ।
ਤਾਂਬੇ ਦੀਆਂ ਪਾਈਪਾਂ ਨੂੰ ਟਾਂਕੇ ਲਾਉਣ ਵਾਸਤੇ ਉਹ ਚੀਜ਼ ਆ। ਬਾਕੀ ਚਾਹ ਆਪਣੀ ਤਿਆਰ ਆ ਤੇ ਗੁਰਵਿੰਦਰ ਹਜੇ ਆਪਦੇ ਭਰਾਵਾਂ ਨਾਲ ਹੀ ਗੱਲਾਂ ਮਾਰੀ ਜਾਂਦਾ।
ਫੌਜੀ ਦੇ ਪਿੰਡੋਂ ਹੀ ਆ, ਫੌਜੀ ਦੇ ਪਿੰਡੋਂ ਉਹਦਾ ਦੂਜਾ ਉਹ ਆ, ਉਹਨਾਂ ਦਾ ਭਾਣਜਾ ਹੀ ਆ।
ਇਹਦੀ ਮੈਂ ਆਪਾਂ ਕੱਪ 'ਚ ਪਾ ਕੇ ਰੱਖਤੀ ਆ। ਬਾਕੀ ਆਪਾਂ ਕੱਪ ਵੱਡਾ ਹੀ ਲਿਆ ਸੀ ਕਿਉਂਕਿ ਇਹ 1 ਲੀਟਰ ਦਾ ਆਪਣੇ ਕੰਮ ਵੀ ਆ ਜਾਊਗਾ। ਇਹ ਹੁਣ ਆਲ ਇੰਡੀਆ ਤੱਕ ਨਾਲ ਹੀ ਰਹਿਣਾ ਤੇਰੇ ਭਾਈ ਦੇ। ਓਕੇ ਭਾਈ। ਉਹ ਭਾਫਾਂ ਬਹੁਤ ਸੋਹਣੀਆਂ ਉੱਡਦੀਆਂ ਤੇ ਵਿਊ ਵੀ ਸ਼ਾਨਦਾਰ ਹੋ ਰਿਹਾ ਆ। ਇਸ ਤੋਂ ਬਾਅਦ, ਇਸ ਟ੍ਰਿਪ ਤੋਂ ਬਾਅਦ ਆਪਾਂ ਰਾਜਸਥਾਨ ਦਾ ਟ੍ਰਿਪ ਕਰਨਾ, ਉਹਨੂੰ ਠੰਡ ਆ ਜਾਣੀ, ਉਹਨੂੰ ਆਪਾਂ ਘਰ ਵਾਪਸੀ ਕਰਨੀ ਆ। 10-15 ਦਿਨ ਘਰੇ ਰੁਕ ਕੇ ਉਹ ਤੋਂ ਬਾਅਦ ਰਾਜਸਥਾਨ ਦਾ ਟ੍ਰਿਪ ਕੱਢਣਾ। ਉਹਦੇ ਵਿੱਚ ਆਪਾਂ ਕੋਈ ਢਾਬੇ ਤੇ ਨਹੀਂ ਰੁਕਣਾ, ਕਿਤੇ ਨਹੀਂ ਰੁਕਣਾ, ਫਿਰ ਆਪਦਾ ਰੋਟੀ ਪਾਣੀ ਬਣਾਉਣ ਦਾ ਸਾਰਾ ਸਮਾਨ ਨਾਲ ਲੈ ਕੇ ਚੱਲਾਂਗੇ ਬਈ, ਠੀਕ ਆ। ਖੁਦ ਬਣਾਇਆ ਕਰਾਂਗੇ, ਖੁਦ ਹੀ ਸਾਰਾ ਕੰਮ ਖੁਦ ਕਰਨਾ। ਵੀ ਲੋ ਬਜਟ ਨਹੀਂ ਹੁੰਦਾ ਵੀ ਇੱਕ ਲੋ ਬਜਟ ਟ੍ਰਿਪ ਹੋ ਗਈ, ਉਹਦੇ ਵਿੱਚ ਹੀ ਆਪਾਂ ਵੀ ਇੰਨਾ ਕੁ ਨਜ਼ਾਰਾ ਲੈਣਾ ਵੀ ਬਸ ਵੀ ਪੁੱਛੋ ਨਾ। ਤੇ ਬਾਕੀ ਦੇਖਦੇ ਹਾਂ, ਕੁਛ ਕੁ ਸਮਾਨ ਆਪਣੇ ਕੋਲੇ ਹੈ ਨਹੀਂ, ਆਪਣੇ ਕੋਲੇ ਹਜੇ 50 ਦਿਨ ਬਾਕੀ ਆ, 50 ਜਾਂ 2 ਮਹੀਨੇ, 2 ਮਹੀਨਿਆਂ ਤੱਕ ਆਪਣੀ ਪਿੰਡ ਵਾਪਸੀ ਹੋਣੀ ਆ। ਤੇ ਬਾਕੀ ਆਪਣਾ ਬਲੌਗ ਹੁੰਦਾ ਜਿਹੜਾ ਜਾਂ ਇੰਸਟਾਗ੍ਰਾਮ 'ਤੇ ਆਪਣੇ ਨਾਲ ਵੱਧ ਤੋਂ ਵੱਧ ਜੁੜੋ, ਹੈ ਨਾ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰੋ। ਤੇ ਆਉਣ ਵਾਲੇ ਟਾਈਮ 'ਚ ਆਪਾਂ ਐਂਡ ਗੱਲਬਾਤ ਕਰਾ ਦੇਣੀ ਆ ਹੌਲੀ ਹੌਲੀ। ਇਸ ਟਾਈਮ ਸਫ਼ਰ ਕਰ ਰਹੇ ਆ ਗ੍ਰੈਂਡ ਟਰੰਕ ਰੋਡ ਤੇ, ਜੋ ਕਿ ਸ਼ੇਰ ਸ਼ਾਹ ਸੂਰੀ ਦੁਆਰਾ ਬਣਾਇਆ ਗਿਆ ਸੀ। ਤੇ ਅੰਬਾਲਾ ਟੱਪਿਆ ਆ। ਗੁਰਵਿੰਦਰ ਦਾ ਇੱਕ ਯਾਰ ਮਿੱਤਰ ਆ, ਉਹ ਕਹਿੰਦਾ ਮੈਂ ਸ਼ਾਮ ਨੂੰ ਚੱਲ ਜਾਣਾ ਡਿਊਟੀ ਤੇ, ਤੁਸੀਂ ਰਹਿ ਪਿਓ ਬਈ। ਉੱਥੇ ਚੱਲੇ ਆ ਹੁਣ ਆਪਾਂ। ਬਾਈ ਨੇ ਸਾਜਵਿਕ ਸੋਲਰ ਦਾ ਐਡਰੈਸ ਦਿੱਤਾ, ਉੱਥੇ ਚਾਬੀ ਫੜ ਕੇ ਫਿਰ ਬਾਈ ਦੇ ਕਮਰੇ 'ਤੇ ਚੱਲਾਂਗੇ, ਉੱਥੇ ਰੋਟੀ ਪਾਣੀ ਛਕਾਂਗੇ ਤੇ ਉੱਥੇ ਦਾਣਾ ਪਾਣੀ ਲਿਖਿਆ ਅੱਜ। ਬਾਕੀ ਵਧੀਆ ਜੀ ਲੱਗ ਰਿਹਾ, ਅੱਛੀ ਰੋਡ ਹੈ ਤੇ ਓਕੇ ਆ। ਸਾਤਵਿਕ ਸੋਲਰ ਇਹ ਆ ਕੰਪਨੀ ਦਾ ਨਾਮ। ਇਹ ਭਲੂਰ ਪਿੰਡ ਦੇ ਨਾਲ ਪਿੰਡ ਆ ਬਾਈ ਕੋਈ, ਗੁਰਵਿੰਦਰ ਦਾ ਗੋਲਡੀ ਦਾ ਦੋਸਤ ਹੈ। ਆਓ ਕਹਿੰਦਾ ਆ ਜਾ, ਮੇਲ ਮਿਲਾਪ ਹੁਣ ਕਰਨਾ ਇਹਨਾਂ ਨੇ।
ਹੈਂ? ਅੱਛਾ, ਕੋਈ ਨਹੀਂ, ਰੱਖਦੇ ਰੱਖਦੇ।
ਤੇ ਪ੍ਰਸ਼ਾਦਾ ਆ ਗਿਆ ਆਪਣਾ ਤੇ ਲੱਗਦੇ ਆ ਛਕਣ। ਬਾਈ ਕਹਿੰਦਾ ਮੈਂ ਦੁਕਾਨ ਤੋਂ ਪਤਾ ਨਹੀਂ ਕੁਛ ਲੈ ਕੇ ਆਉਣਾ ਹੋਣਾ। ਤੇ ਹੋਰ ਕਿਵੇਂ ਹੋ? ਉਰੇ ਆ ਜਾਓ, ਆ ਜਾਓ, ਤਿੰਨੇ ਆ ਜਾਓ। ਇਹ ਨੇ ਗਾਰਡ ਬਈ, ਇੱਕ ਰੋਟੀ ਪਾਓ, ਇਹੀ ਸੈਲਰੀ ਇਹਨਾਂ ਦੀ। ਬਾਕੀ ਆ ਖੜਾ ਪਤਲਾ ਜਿਹਾ ਗੁਰਵਿੰਦਰ ਗੋਲਡੀ, 3 ਮਹੀਨਿਆਂ ਨੂੰ ਤੁਸੀਂ ਇਹਨੂੰ ਦੇਖੋਗੇ, ਦੋ ਨੂੰ ਐ ਲੱਕੜ ਬਾਂਸ ਵਰਗਾ ਬਣਾ ਦੇਣਾ ਇਹਨੇ। ਸਹੀ ਆ। ਟਾਈਮ ਹੋ ਚੁੱਕਿਆ 11:30 ਦੇ ਕਰੀਬ। ਰੋਟੀ ਰਾਟੀ ਆਪਾਂ ਖਾ ਲਈ ਸੀ, ਉਹ ਬਾਈ ਨੇ ਆਪਾਂ ਨੂੰ ਖਵਾਤੀ ਸੀ। ਤੇ ਇਹ ਜਿਹੜਾ ਬਾਈ ਜਿਹਦੇ ਆਪਾਂ ਕਮਰੇ ਦੇ ਵਿੱਚ ਰੁਕੇ ਆ, ਇਹ ਗੁਰਵਿੰਦਰ ਬਾਈ ਦਾ ਦੋਸਤ ਹੈ ਸ਼ਾਇਦ, ਤੇ ਉਹ ਇੱਥੇ ਆਪਣੀ ਫੈਕਟਰੀ 'ਚ ਲੱਗਿਆ ਹੋਇਆ। ਮੈਂ ਵੀ ਨਹਾ ਨੂਹ ਕੇ ਹੁਣੀ ਬਈ ਮੈਂ ਕਿਹਾ ਚੱਲ ਵੀਡੀਓ ਵੀ ਬਣਾਉਣ ਵਾਲੀ ਪਈ ਆ, ਤੇ ਤੁਸੀਂ ਕਹੋਗੇ ਵੀ ਐਂ ਕਰਕੇ ਵੀ ਸਿੱਧਾ ਹੀ ਰੋਟੀ ਖਾਣ ਤੋਂ ਬਾਅਦ ਇਹਨਾਂ ਨੇ ਐਂਡ ਕਰਤਾ, ਤੇ ਉਵੇਂ ਨਹੀਂ ਕਰਦੇ ਆਪਾਂ।
ਤੇ ਇੱਕ ਹੋਰ ਗੱਲ ਆ, ਆਪਣੇ ਵੱਧ ਤੋਂ ਵੱਧ ਯਾਰਾਂ ਦੋਸਤਾਂ ਨੂੰ, ਫੈਮਿਲੀ ਮੈਂਬਰਸ ਨੂੰ ਆਪਣੀ ਵੀਡੀਓ ਜ਼ਰੂਰ ਦਿਖਾਇਆ ਕਰੋ ਜਾਂ ਨਾਲ ਜੋੜੋ ਬਈ, ਤਾਂ ਜੋ ਨਵੀਂ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਦੇ ਵਿੱਚ ਭਾਵਨਾ ਵਧੇ ਹੈ ਨਾ, ਵੀ ਖੇਡਾਂ ਨਾਲ ਜੁੜਨ ਦੀ ਹੋ ਗਈ ਜਾਂ ਹੋਰ ਕਿਸੇ ਵੀ ਇਵੈਂਟ ਦੇ ਵਿੱਚ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਹਰੇਕ ਖੇਡ ਦੇ ਵਿੱਚ ਕੋਈ ਨਾ ਕੋਈ ਆਪਣਾ ਜਵਾਕ ਜਾਵੇ ਹੈ ਨਾ, ਪਿੰਡ ਦਾ ਚਾਹੇ ਸ਼ਹਿਰ ਦਾ। ਚੱਲ ਅੱਜ ਤੁਹਾਨੂੰ ਹਾਲਾਤ ਪਤਾ ਹੀ ਹੈ ਕੀ ਚੱਲਦੇ ਪਏ ਆ। ਬਾਕੀ ਰੋਟੀ ਪਾਣੀ ਆਪਾਂ ਖਾ ਲਿਆ ਸੀ ਅਤੇ ਸੌਣ ਲੱਗਦੇ ਸੀ, ਮੋਬਾਇਲ ਵਗੈਰਾ ਚਾਰਜ ਆ ਅਤੇ ਗੁਰਵਿੰਦਰ ਆ ਬੈਠਾ ਅਤੇ ਸਾਈਕਲ ਆਪਾਂ ਅੰਦਰ ਹੀ ਲਾਤੇ ਸੀਗੇ, ਕਿਉਂਕਿ ਆਪਾਂ ਅੰਬਾਲੇ ਤੋਂ 12 ਕਿਲੋਮੀਟਰ, 15 ਜਾਂ 20 ਕਿਲੋਮੀਟਰ ਤੋਂ ਅੱਗੇ ਆਪਾਂ ਅੰਬਾਲੇ। ਕੁਰੂਕਸ਼ੇਤਰ ਰਹਿ ਗਿਆ ਇੱਥੋਂ 32 ਕਿਲੋਮੀਟਰ, 32 ਤੋਂ ਵੀ 28 ਰਹਿ ਗਿਆ ਹੋਣਾ ਬਾਈ। ਅਤੇ ਬਾਕੀ ਕੱਲ੍ਹ ਨੂੰ ਉਹ ਬਾਈ ਨਾਲ ਮਿਲ ਕੇ ਗੁਰਵਿੰਦਰ ਦੇ ਦੋਸਤ ਨੂੰ, ਫਿਰ ਆਪਾਂ ਅੱਗੇ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ ਕੱਲ੍ਹ ਦਾ। ਅਤੇ ਬਾਕੀ ਮਿਲਦੇ ਹਾਂ, ਜੇ ਕੋਈ ਵੀ ਗਲਤੀ ਮਲਤੀ ਜਾਂ ਕੁਛ ਗਲਤ ਬੋਲਿਆ ਗਿਆ ਹੋਵੇ ਆਪਾਂ ਮਾਫੀ ਮੰਗਦੇ ਹਾਂ ਬਾਈ, ਠੀਕ ਹੈ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਇੰਨਾ ਤੁਸੀਂ ਚੱਲ ਨਵੇਂ ਨਵੇਂ ਚੈਨਲ 'ਤੇ ਸਪੋਰਟ ਕਰੀ ਜਾਂਦੇ ਹੋ ਹੈ ਨਾ, 100-200 ਵਿਊ ਆ ਜਾਂਦਾ ਆਪਾਂ ਨੂੰ, ਉਹੀ ਬਹੁਤ ਹੈ। ਅਤੇ ਬਾਕੀ ਆਪਣੇ ਹੌਲੀ ਹੌਲੀ ਸ਼ਾਇਦ ਵੱਧ ਵੀ ਜਾਣ ਜੇ ਰੱਬ ਨੇ ਚਾਹਿਆ ਭਾਈ ਜਾਂ ਤੁਸੀਂ ਚਾਹਿਆ। ਅਤੇ ਬਾਕੀ ਚਲੋ ਠੀਕ ਹੈ, ਆਪਾਂ ਮਿਲਦੇ ਹਾਂ ਕੱਲ੍ਹ ਬਈ।